ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਨੂੰ ਅੱਜ ਇੱਕ ਇਸ ਤਰ੍ਹਾਂ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ ਕਿ ਆਪਾਂ ਕਈ ਵਾਰ ਬਿਨਾਂ ਸਮਝੇ ਸੋਸ਼ਲ ਮੀਡੀਆ ਤੇ ਕੁਛ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਜੋ ਦੇ ਦਿੰਦੇ ਨੇ, ਉਹ ਕਈ ਵਾਰ ਆਪਣੇ ਵਾਸਤੇ ਘਾਤਕ ਸਾਬਤ ਹੁੰਦੀਆਂ ਨੇ। ਕਈ ਵਾਰ ਆਪਾਂ ਉਹਨਾਂ ਤੇ ਬੇਫਜ਼ੂਲੇ ਵਿਸ਼ਵਾਸ ਕਰ ਲੈਂਦੇ ਹਾਂ ਕਿ ਇਹ ਚੀਜ਼ ਤੁਸੀਂ ਬੀਜੋ, ਇਹਦੇ ਇਹ ਫਾਇਦੇ ਨੇ, ਇਹ ਇੰਨੇ ਕੁਆਂਟਲ ਨਿਕਲੂਗੀ, ਇੰਨੇ ਨਿਕਲੂਗੀ। ਪਰ ਮੈਂ ਅੱਜ ਤੁਹਾਨੂੰ ਦੱਸਦਾ ਕਿ ਮੈਂ ਲਸਣ ਬੀਜੀ ਸੀ ਕੁਛ ਆਪਣੇ ਖਾਣ ਵਾਸਤੇ, ਜੋ ਪਹਾੜੀ ਲਸਣ ਸੀ, ਜੋ ਲਾਲ ਕੁਆਲਿਟੀ ਦੀ ਲਸਣ ਸੀ। ਤਾਂ ਜਿਸ ਦੁਕਾਨਦਾਰ ਤੋਂ ਲੈ ਕੇ ਆਏ ਸੀ, ਉਸਨੇ ਵੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ ਕਿ ਇਹ ਬਹੁਤ ਹੀ ਵਧੀਆ ਲਸਣ ਹੈ, ਗੁਣਕਾਰੀ ਲਸਣ ਹੈ ਅਤੇ ਬਹੁਤ ਵਧੀਆ ਇਹਦੀ ਜਿਹੜੀ ਪੈਦਾਇਸ਼ ਹੈ, ਉਪਜਾਊ ਨਿਕਲਦੀ ਹੈ। ਤਾਂ ਮੈਂ ਨਵੰਬਰ 'ਚ ਬੀਜਿਆ ਸੀ, ਅੱਜ ਤੁਸੀਂ ਲਗਾ ਲਓ ਕਿ ਅੱਜ ਛੇਵਾਂ ਮਹੀਨਾ ਚੱਲ ਪਿਆ ਹੈ, ਛੇਵਾਂ ਮਹੀਨਾ ਖਤਮ ਹੋਣ ਨੂੰ ਹੈ, ਅੱਜ ਉਨੱਤੀ ਤਰੀਕ ਛੇਵਾਂ ਮਹੀਨਾ ਹੈ। ਤਾਂ ਇਹ ਲਸਣ ਮੇਰਾ ਅੱਜ ਵੀ ਹਰੇ ਦਾ ਹਰਾ ਹੀ ਹੈ। ਤੁਸੀਂ ਇਹ ਦੇਖ ਦੇਖ ਰਹੇ ਹੋ ਕਿ ਇਹ ਲਸਣ ਹਰਾ ਹੈ। ਤਾਂ ਜਦੋਂ ਮੈਂ ਇਹਨੂੰ ਪੁੱਟ ਕੇ ਅੱਜ ਦੇਖਿਆ ਤਾਂ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਇਹ ਗੱਠਾਂ ਨਿਕਲੀਆਂ ਨੇ, ਜਿਸ ਤਰ੍ਹਾਂ ਦੀ ਬੀਜੀ ਹੋਈ ਸੀ ਉਹੀ ਗੱਠ ਅੱਜ ਨਿਕਲੀ ਹੈ, ਇਹ ਤੋਂ ਵੱਡੀ ਕੋਈ ਗੱਠ ਨਹੀਂ ਬਣੀ। ਤਾਂ ਇਹ ਆਹ ਦੇਖੋ, ਸਾਰੀ ਇਸੇ ਤਰ੍ਹਾਂ ਹੀ ਨਿਕਲੀ ਹੈ ਗੱਠ। ਤਾਂ ਬੜੀ ਅਫਸੋਸ ਦੀ ਗੱਲ ਹੈ ਕਿ ਕਈ ਵਾਰ ਆਪਾਂ ਬਿਨਾਂ ਸਮਝੇ ਤੋਂ ਹੀ, ਬਣਾ ਬਿਨਾਂ ਕਿਸੇ ਜਾਣਕਾਰੀ ਤੋਂ ਆਪਾਂ ਲਸਣ ਵਗੈਰਾ ਜਾਂ ਹੋਰ ਕੋਈ ਵੀ ਸਬਜ਼ੀ ਜਾਂ ਕੋਈ ਵੀ ਚੀਜ਼ ਅਪਣਾ ਲੈਂਦੇ ਹਾਂ ਜਾਂ ਬੀਜ ਲੈਂਦੇ ਹਾਂ, ਤਾਂ ਉਹ ਕਈ ਵਾਰ ਆਪਣੇ ਵਾਸਤੇ ਸਹੀ ਸਾਬਤ ਨਹੀਂ ਹੁੰਦੀ। ਜੋ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ ਉਹ ਸਾਰਾ ਸੱਚ ਨਹੀਂ ਹੁੰਦਾ ਹੈਗਾ। ਤਾਂ ਅੱਜ ਵੀ ਇਹ ਲਸਣ ਹੈ ਜਿਹੜਾ ਮੇਰਾ, ਇਹ ਹਰੇ ਦਾ ਹਰਾ ਹੀ ਖੜਿਆ ਹੋਇਆ ਹੈ, ਜਿਹੜਾ ਤੁਸੀਂ ਦੇਖ ਰਹੇ ਹੋ। ਮੈਂ ਕੁਛ ਲਸਣ ਇਹਦੇ ਵਿੱਚ ਪਹਿਲਾਂ ਪੁੱਟ ਵੀ ਲਈ ਹੈ ਖਾਣ ਵਾਸਤੇ। ਤਾਂ ਇਹ ਲਸਣ ਹੈ ਜਿਹੜਾ, ਆਹ ਦੇਖੋ, ਤੁਸੀਂ ਦੇਖ ਰਹੇ ਹੋ ਕਿ ਇਹ ਅੱਜ ਵੀ ਹਰੇ ਦਾ ਹਰਾ ਹੀ ਇਸੇ ਤਰ੍ਹਾਂ ਖੜ੍ਹਾ। ਤਾਂ ਜਦੋਂ ਮੈਂ ਦੁਕਾਨਦਾਰ ਨਾਲ ਗੱਲਾਂ ਕੀਤੀਆਂ ਜਾ ਕੇ, ਤਾਂ ਉਹ ਕਹਿਣ ਲੱਗਿਆ ਕਿ ਵੀਰ ਜੀ, ਇਹ ਤੁਹਾਡੇ ਨਾਲ ਨਹੀਂ ਹੋਇਆ, ਇਹ ਸਾਰਿਆਂ ਨਾਲ ਇਸੇ ਤਰ੍ਹਾਂ ਹੈ, ਜਿੰਨੇ ਵੀ ਦੁਕਾਨਦਾਰ ਮੈਥੋਂ ਲੈ ਕੇ ਗਏ ਨੇ ਤਾਂ ਇਸੇ ਤਰ੍ਹਾਂ ਹੀ ਉਹਨਾਂ ਦੀ ਹਰੀ ਦੀ ਹਰੀ ਖੜ੍ਹੀ ਹੈ। ਤਾਂ ਇਹਦੀ ਕੋਈ ਫੁੱਟਜ ਜਾਂ ਇਹਦੀ ਜਿਹੜੀ ਗਰੋਥ ਵਗੈਰਾ ਨਹੀਂ ਹੋਈ ਹੈ ਹੁਣ ਤੱਕ। ਤਾਂ ਬੜੀ ਅਫਸੋਸ ਦੀ ਗੱਲ ਹੈ ਕਿ ਕਈ ਵਾਰ ਆਪਾਂ ਬਿਨਾਂ ਸੋਚੇ ਸਮਝੇ ਹੀ ਉਹ ਚੀਜ਼ਾਂ ਅਪਣਾ ਲੈਂਦੇ ਜਿਨ੍ਹਾਂ ਦੀ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ ਹੈ। ਸੋਸ਼ਲ ਮੀਡੀਆ ਤੇ ਦੱਸਿਆ ਜਾਂਦਾ ਹੈ ਕਿ ਜੋ ਇਹ ਚੀਜ਼ ਹੈ ਵੀ ਇਹ ਇੰਨੀ ਬੀਜੋ, ਇਹਦੀ ਇਹ ਕੁਆ ਕੁਆਲਿਟੀ ਹੋਊਗੀ ਅਤੇ ਇੰਨੀ ਇਹਦੀ ਨਿਕਲੂਗਾ। ਪਰ ਤੁਸੀਂ ਇਹ ਦੇਖ ਰਹੇ ਹੋ ਕਿ ਮੈਂ ਜੋ ਬੀਜੀ ਹੋਈ ਸੀ ਲਸਣ, ਮੈਂ ਹਕੀਕਤ ਦੱਸ ਰਿਹਾ ਕਿ ਇਹ ਦੇਖੋ ਲਸਣ ਅੱਜ ਵੀ ਹਰੇ ਦਾ ਹਰਾ ਹੈ, ਉਸੇ ਤਰ੍ਹਾਂ ਹੀ ਖੜਿਆ ਹੈ। ਜਦ ਕਿ ਦੂਸਰਾ ਜਿਹੜਾ ਮੈਂ ਦੇਸੀ ਲਸਣ ਸੀ, ਉਹ ਮੈਂ ਅੱਜ ਤੋਂ ਦੋ ਮਹੀਨੇ ਪਹਿਲਾਂ ਪੁੱਟ ਵੀ ਲਿਆ ਹੈ, ਤਾਂ ਉਹ ਵਧੀਆ ਨਿਕਲਿਆ। ਪਰ ਇਹ ਲਸਣ ਮੇਰਾ ਅੱਜ ਵੀ ਹਰੇ ਦਾ ਹਰਾ ਹੀ ਖੜਿਆ ਹੋਇਆ, ਜਿਹੜਾ ਤੁਸੀਂ ਦੇਖ ਰਹੇ ਹੋ। ਤਾਂ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਕਈ ਵਾਰ ਆਪਾਂ ਸੋਸ਼ਲ ਮੀਡੀਆ ਤੇ ਯਕੀਨ ਕਰ ਲੈਂਦੇ ਹਾਂ ਕਿ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ, ਜਦੋਂ ਤੱਕ ਆਪਾਂ ਹਕੀਕਤ ਨਹੀਂ ਉਹਦੀ ਦੇਖਦੇ, ਉਦੋਂ ਤੱਕ ਆਪਾਂ ਨੇ ਕਿਸੇ ਤਰ੍ਹਾਂ ਦੀ ਕੋਈ ਪੰਗਾ ਨਹੀਂ ਲੈਣਾ ਚਾਹੀਦਾ ਹੈ। ਮੈਂ ਤਾਂ ਪੰਗਾ ਹੀ ਕਹੂੰਗਾ, ਕਿਉਂਕਿ ਮੈਂ ਬੀਜਿਆ ਤਾਂ ਬੜੇ ਸ਼ੌਂਕ ਨਾਲ ਸੀ ਕਿ ਵਧੀਆ ਨਿਕਲੂਗਾ, ਗੁਣਕਾਰੀ ਲਸਣ ਹੈ। ਪਰ ਇਹ ਲਸਣ ਅੱਜ ਵੀ ਆਹ ਦੇਖੋ ਇਸੇ ਤਰ੍ਹਾਂ ਹੀ ਹੈ। ਜਿੰਨਾ ਬੀਜਿਆ ਸੀ ਉਹੀ ਦੀ ਉਹੀ ਉਹਦੀ ਗਰੋਥ ਰਹੀ ਹੈ, ਕੋਈ ਇਹਦੀ ਗਰੋਥ ਵਧੀ ਨਹੀਂ ਹੈ।